ਫਗਵਾੜਾ ਦੇ ਮਹੱਲਾ ਪਲਾਹੀ ਗੇਟ ਵਿਖੇ ਰਹਿਣ ਵਾਲੇ ਵਿਅਕਤੀ ਨੇ ਆਪਣੀ ਨੂੰਹ ਤੇ ਲਗਾਏ ਤੰਗ ਪਰੇਸ਼ਾਨ ਕਰਨ ਦੇ ਗੰਭੀਰ ਆਰੋਪ। ਜੇਕਰ ਦੂਸਰੀ ਧਿਰ ਆਪਣੀ ਪੱਖ ਰੱਖਣਾ ਚਾਹੁੰਦੀ ਹੈ ਤਾਂ ਸਾਡੇ ਪੱਤਰਕਾਰ ਨਾਲ ਸੰਪਰਕ ਕਰੇ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਹਾਂਜੀ, ਕੀ ਨਾਂ ਜੀ ਆਪਣਾ?
ਪਰਮਜੀਤ ਸਿੰਘ।
ਹਾਂਜੀ, ਕਿੱਥੇ ਰਹਿੰਦੇ ਜੀ?
ਪਲਾਹੀ ਗੇਟ ਫਗਵਾੜਾ ਜੀ।
ਹਾਂ, ਕੀ ਮਾਮਲਾ ਕੀ ਹੈ ਕਿ ਜਿਹੜਾ ਅੱਜ ਤੁਸੀਂ ਇੱਕ ਪ੍ਰੈਸ ਕਾਨਫਰੰਸ ਕਰ ਰਹੇ?
ਮਾਮਲਾ ਇਹ ਜੀ, ਸਾਡੇ ਰੋਜ਼ ਰੋਜ਼ ਗਾਲਮ ਗਲੋਚੀ, ਸਾਨੂੰ ਰੋਜ਼ ਹੱਥੀ ਪੈਂਦੀ ਆ, ਕੱਪੜੇ ਆਪਣੇ ਪਾੜ ਕੇ ਸਾਡੇ ਸਾਹਮਣੇ ਕੱਪੜੇ ਪਾੜਦੀ, ਕਹਿੰਦੀ ਅੰਦਰ ਕਰਾ ਦੇਣਾ। ਰੋਜ਼ ਗਾਲਾਂ ਕੱਢਦੀ ਘਰ ਵਾਲੇ ਨੂੰ ਵੀ, ਮੈਨੂੰ ਵੀ, ਤੇ ਕਮੇਟੀਆਂ ਸਾਰੀਆਂ ਲੈ ਗਈ ਆ, ਮਹੀਨੇ ਮਹੀਨੇ ਸਾਰੀ ਕਮਾਈ ਲੈ ਗਈ ਆ। ਇਹ ਹੁਣ ਇਹ ਕਾਰ ਮੰਗਦੀ ਆ, ਕਹਿੰਦੀ ਸਾਡੇ ਕੋਲ ਕਾਰ ਰਹਿੰਦੀ, ਕਾਰ ਵੀ ਸਾਨੂੰ ਦਿਓ, ਕਾਰ ਸਾਡੇ ਕੋਲ ਦਿਓ, ਬਈ ਭਰਾ ਨੂੰ ਦਿਓ। ਦੋ ਉਹਨਾਂ ਨੇ ਕੋਠੀਆਂ ਬਣਾਈਆਂ ਆ ਢਾਹ ਕੇ, ਪਹਿਲਾਂ ਇਹਨਾਂ ਕੋਲ ਕੁਛ ਨਹੀਂ ਹੈਗਾ ਸੀ। ਤੁਸੀਂ ਇਨਕੁਆਇਰੀ ਕਰ ਲਓ, ਬੇਸ਼ੱਕ ਜਿੱਥੇ ਮਰਜ਼ੀ ਇਨਕੁਆਇਰੀ ਕਰ ਲਓ, ਸਾਡੇ ਕੋਲ ਇੱਥੋਂ ਸਭ ਕੁਛ ਲੈ ਗਏ। ਇੱਥੇ ਇਹਨਾਂ ਕੋਲ ਪੈਸੇ ਜਿਹੜੇ ਆ ਉਹ ਕਿੱਥੋਂ ਆਏ ਆ?
ਕਾਰ ਕੌਣ ਮੰਗਦਾ ਤੁਹਾਡੇ ਕੋਲ?
ਕਾਰ ਅਮਨ ਸਾਡੀ ਨੂੰਹ ਰਾਣੀ ਮੰਗਦੀ ਆ। ਕਾਰ ਕਹਿੰਦੀ ਕਾਰ ਦਿਓ, ਘਰ ਵਾਲੇ ਨੂੰ ਕਹਿੰਦੀ ਕਾਰ ਦਿਓ ਸਾਨੂੰ।
ਨੂੰਹ ਰਾਣੀ ਦਾ ਕੀ ਨਾਮ ਆ?
ਅਮਨਦੀਪ ਕੌਰ।
ਤੇ ਕਿੱਥੇ ਦੇ ਰਹਿਣ ਵਾਲੇ ਆ?
ਜਲੰਧਰ ਖੁੱਡ ਮਹੱਲਾ, ਬੈਂਕ ਕਲੋਨੀ।
ਤੇ ਤੁਹਾਡੇ ਬੇਟੇ ਦਾ ਨਾਂ ਕੀ ਹੈ?
ਤੇਜਿੰਦਰ ਸਿੰਘ।
ਤੇਜਿੰਦਰ ਸਿੰਘ।
ਹਾਂਜੀ।
ਤੇ ਕਿੰਨੀ ਦੇਰ ਹੋ ਗਈ ਇਹਨੀ ਸ਼ਾਦੀ ਨੂੰ?
ਇਹਨਾਂ ਦੀ ਸ਼ਾਦੀ ਨੂੰ 12 ਸਾਲ ਹੋ ਗਏ ਤੇ ਸਾਨੂੰ 10 ਸਾਲ ਹੋ ਗਏ ਸਾਨੂੰ ਤੰਗ ਕਰਦੇ ਨੇ।
ਤੇ ਨਿਆਣੇ ਵਗੈਰਾ, ਬੱਚੇ?
ਦੋ ਕੁੜੀਆਂ ਤੇ ਇੱਕ ਮੁੰਡਾ ਹੈ।
ਤੇ ਤੁਹਾਡਾ ਬੇਟਾ ਉਹਦੇ ਨਾਲ ਆ ਕਿ ਤੁਹਾਡੇ ਨਾਲ ਆ?
ਬੇਟਾ ਸਾਡੇ ਨਾਲ ਹੈ ਅੱਜ ਕੱਲ੍ਹ।
ਅੱਛਾ ਜੀ।
ਅੱਗੇ ਇਹਨਾਂ ਦੇ ਨਾਲ ਹੀ ਰਿਹਾ ਤੇ ਝੂਠ ਬੋਲਦਾ ਰਿਹਾ ਬੇਟਾ, ਹੁਣ ਉਹਨੇ ਕਲੀਅਰ ਕਰਤਾ ਵੀ ਇਹਨੂੰ ਮੈਨੂੰ ਕੋਈ ਝੂਠ ਬੁਲਾਉਂਦੀ ਰਹੀ ਹੈ।
ਤੁਸੀਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਕੋਈ?
ਕੀਤੀ ਹੋਈ ਹੈ, ਦਿੱਤੀ ਹੋਈ ਦਰਖਾਸਤ।
ਦਰਖਾਸਤ ਦੇ ਦਿੱਤੀ ਹੈ?
ਹਾਂਜੀ।
ਤੇ ਕੀ ਤੁਹਾਨੂੰ ਉਹਨਾਂ ਪ੍ਰਸ਼ਾਸਨ ਨੇ ਭਰੋਸਾ ਦਵਾਇਆ?
ਭਰੋਸਾ ਹਜੇ ਉਹਨਾਂ ਨੇ ਕੀਤੀ ਨਹੀਂ ਇਹਨਾਂ ਨੇ।
ਹਾਂ, ਆਈ ਸੀਗੀ ਪੁਲਿਸ?
ਨਹੀਂ ਆਈ।
ਹਾਂ, ਤੇ ਕਿੱਥੇ ਰਹਿੰਦੇ ਆਪਾਂ?
ਪਲਾਹੀ ਗੇਟ ਆਪਾਂ ਰਹਿੰਦੇ ਹਾਂ।
ਤੇ ਹੁਣ ਤੁਹਾਡੀ ਨੂੰਹ ਉੱਥੇ ਹੀ ਰਹਿੰਦੀ ਹੈ ਵਿੱਚ ਹੀ ਤੁਹਾਡੇ?
ਵਿੱਚ ਹੀ ਰਹਿੰਦੀ ਆ, ਆ ਜਾਂਦੀ ਆ ਭੱਜ, ਜਦੋਂ ਮਰਜ਼ੀ ਆ ਜਾਂਦੀ, ਜਦੋਂ ਮਰਜ਼ੀ ਭੱਜ ਜਾਂਦੀ, ਨਾ ਦੱਸਦੀ ਆ ਨਾ ਕਰਦੀ ਵੀ ਕਿੱਥੇ ਜਾਂਦੀ ਆ ਕਿੱਥੇ ਨਹੀਂ ਆ। ਆ ਕੇ ਗਾਲਾਂ ਕੱਢਣੀਆਂ ਸ਼ੁਰੂ ਕਰਦੀ, ਜਦੋਂ ਇਹਦਾ ਡੈਡੀ ਮੰਮੀ ਆਉਂਦਾ ਆ, ਉਹ ਜਾਂਦੇ ਹੀ ਆ, ਨਾਲ ਹੀ ਸਾਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੀ।
ਹਾਂ ਭਾਜੀ, ਆਪਣਾ?
ਤਜਿੰਦਰ ਸਿੰਘ ਆ ਭਾਜੀ ਮੇਰਾ ਨਾਮ।
ਹਾਂਜੀ, ਕੀ ਮਾਮਲਾ ਕੀ ਹੈ ਕਿ ਜਿਹੜਾ ਤੁਹਾਡੇ?
ਭਾਜੀ, ਘਰ ਵਾਲੀ ਬਹੁਤ ਤੰਗ ਕਰਦੀ ਆ, ਗਾਲਾਂ ਕੱਢਦੀ ਰਹਿੰਦੀ ਹਰ ਟਾਈਮ। ਸਵੇਰ ਤੋਂ ਸ਼ੁਰੂ ਹੋ ਜਾਂਦੀ, 6 ਵਜੇ ਤੋਂ ਗਾਲਾਂ ਕੱਢਣੀਆਂ।
ਕੀ ਨਾਂ ਕੀ ਹੈ ਘਰ ਵਾਲੀ ਦਾ?
ਅਮਨਦੀਪ ਕੌਰ ਆ ਭਾਜੀ।
ਹਾਂਜੀ?
ਅਮਨਦੀਪ ਕੌਰ।
ਅੱਛਾ, ਕਿੱਥੇ ਆਪਣਾ ਘਰ?
ਘਰ ਭਾਜੀ ਪਲਾਹੀ ਗੇਟ ਆ।
ਅੱਛਾ।
ਲੰਬੀ ਗਲੀ ਦੇ ਨਾਲ ਹੀ ਆ।
ਅੱਛਾ ਜੀ, ਕੀ ਤੰਗ ਪਰੇਸ਼ਾਨ ਕਰ ਰਹੀ?
ਭਾਜੀ, ਉਹ ਬਹੁਤ ਤੰਗ ਕਰਦੀ ਹੈ, ਸਵੇਰ ਤੋਂ ਹੀ ਗਾਲਾਂ ਕੱਢਣੀਆਂ ਸ਼ੁਰੂ ਹੋ ਜਾਂਦੀ ਹੈ।
ਗਾਲਾਂ ਵਗੈਰਾ ਕਿਉਂ ਕੱਢ ਰਹੀ ਤੁਹਾਨੂੰ?
ਭਾਜੀ, ਨਜਾਇਜ਼ ਹੀ ਐਵੇਂ ਭਾਜੀ, ਵੀ ਬੰਦਾ ਆਰਾਮ ਕਰਦਾ ਘੜੀ ਮੁੜੀ ਤੋਂ ਜਾਣ ਕੇ ਗਾਲਾਂ ਕੱਢਣ ਲੱਗ ਪੈਂਦੀ, ਨਿੱਕੀ ਨਿੱਕੀ ਗੱਲ ਤੋਂ ਲੜਾਈਆਂ ਕਰਦੀ ਹੈ।
ਹੋਰ ਭਾਜੀ, ਉਹ ਨਿੱਕੀ ਨਿੱਕੀ ਗੱਲ ਤੋਂ ਲੜਾਈਆਂ ਬਹੁਤ ਕਰਦੀ ਹੈ, ਨਾਲ ਜਾਣੀ ਬੱਚਿਆਂ ਨੂੰ ਵੀ ਮਾਰਦੀ ਬਹੁਤ ਹੈ।
ਹੂੰ।
ਸ਼ੁਰੂ ਸਵੇਰ ਤੋਂ ਨਾ ਰੋਟੀ ਦਿੰਦੀ ਨਾ ਪਾਣੀ, ਸਭ ਕੁਛ ਭਾਜੀ, ਕੁਛ ਨਹੀਂ ਦਿੰਦੀ ਸਵੇਰ ਤੋਂ ਲੈ ਕੇ ਸ਼ਾਮ ਤੱਕ। ਹੁਣ 5-6 ਦਿਨ ਹੋ ਗਏ ਭਾਜੀ, ਕੋਈ ਰੋਟੀ ਪਾਣੀ ਨਹੀਂ।
ਤੇ ਨਾਮ ਕੀ ਆ ਉਹਦਾ?
ਅਮਨਦੀਪ ਕੌਰ।
ਕਿੰਨੀ ਦੇਰ ਹੋ ਗਈ ਤੁਹਾਡੀ ਸ਼ਾਦੀ ਨੂੰ?
ਭਾਜੀ 13 ਸਾਲ ਹੋ ਗਏ।
13 ਸਾਲ। ਕਿੰਨੇ ਬੱਚੇ ਆਪਣੇ?
ਭਾਜੀ ਤਿੰਨ, ਦੋ ਕੁੜੀਆਂ ਇੱਕ ਮੁੰਡਾ।
ਤਿੰਨ। ਤੇ ਲੜਦੇ ਝਗੜਦੇ ਕਿਉਂ ਆ ਇਹ ਤੁਹਾਡੇ ਨਾਲ?
ਭਾਜੀ ਨਿੱਕੀ ਨਿੱਕੀ ਗੱਲ ਤੋਂ ਲੜਾਈ ਝਗੜਾ ਐਵੇਂ ਕਰਦੀ ਰਹਿੰਦੀ ਆ ਭਾਜੀ।
ਕੋਈ ਪ੍ਰੋਪਰਟੀ ਦਾ ਵੀ ਹੈ ਕੋਈ?
ਭਾਜੀ ਉਹ ਕਾਰ ਕਹਿੰਦੀ ਮੇਰੇ ਪੇਕਿਆਂ ਦੇ ਖੜ੍ਹੀ ਕਰੋ, ਉੱਥੇ ਭਾਜੀ ਕਿੱਦਾਂ ਖੜ੍ਹੀ ਕਰਦੀ ਆ, ਮੇਰੇ ਡੈਡੀ ਨੇ ਲੈ ਕੇ ਦਿੱਤੀ ਆ ਕਾਰ।
ਅੱਛਾ ਜੀ।
ਅਤੇ ਗਹਿਣਾ ਗੱਟਾ ਭਾਜੀ ਸਾਰਾ ਹੀ ਲੈ ਗਈ ਗਹਿਣਾ।
ਕਿੰਨਾ ਕੁ ਗਹਿਣਾ ਲੈ ਗਏ?
ਭਾਜੀ 110 ਗ੍ਰਾਮ ਸੀਗਾ।
110 ਗ੍ਰਾਮ।
ਕੜਾ ਸੀਗਾ, ਡੈਡੀ ਦੀਆਂ ਮੁੰਦਰੀਆਂ ਸੀ, ਸੈੱਟ ਸੀਗਾ, ਸਾਰਾ ਹੀ ਲੈ ਗਏ।
ਹਾਂਜੀ ਹਾਂ।
ਹੁਣ ਕਦੀ ਉੱਥੇ ਲੜ ਕੇ ਚੱਲ ਜਾਂਦੀ, ਕਦੀ ਇੱਥੇ ਆ ਜਾਂਦੀ, ਹੁਣ ਫੇਰ ਇੱਥੇ ਆਈ ਸਾਡੇ ਕੋਲ।
ਕੋਈ ਕੈਸ਼ ਵਗੈਰਾ ਹੈਗਾ?
ਕੈਸ਼ ਵੀ ਭਾਜੀ ਲੈ ਗਈ।
ਕਿੰਨਾ ਕੁ?
ਭਾਜੀ ਥੋੜ੍ਹੇ ਥੋੜ੍ਹੇ ਕਰਕੇ ਕਿੰਨੇ ਹੀ ਲੈ ਗਏ।
ਕਿੰਨਾ ਕੁ ਫਿਰ ਵੀ ਅੰਦਾਜ਼ਾ?
ਭਾਜੀ 1.5-2 ਲੱਖ ਲੈ ਗਏ।
2 ਲੱਖ ਲੱਗ ਗਏ ਹੈਂ। ਅਤੇ ਕੀ ਪੁਲਿਸ ਸ਼ਿਕਾਇਤ ਕੀਤੀ, ਦਰਖਾਸਤ ਦਿੱਤੀ?
ਭਾਜੀ ਕੀਤੀ ਹੋਈ, ਹਾਂਜੀ ਹਾਂਜੀ।
ਅਤੇ ਪੁਲਿਸ ਨੇ ਕੋਈ ਕਾਰਵਾਈ ਕੀਤੀ ਕਿ ਨਹੀਂ?
ਭਾਜੀ ਹਜੇ ਉੱਥੇ ਐਪਲੀਕੇਸ਼ਨ ਪਹੁੰਚੀ ਨਹੀਂ ਹੈ, ਦਰਖਾਸਤ ਦੇ ਦਿੱਤੀ ਹੋਈ ਆ।
ਦਰਖਾਸਤ ਦੇ ਦਿੱਤੀ ਤੁਸੀਂ? ਅਤੇ ਕੀ ਮੰਗ ਰੱਖਦੇ ਆਪਾਂ?
ਆਪਾਂ ਭਾਜੀ ਇਨਸਾਫ ਦੀ ਮੰਗ ਰੱਖਦੇ ਹਾਂ, ਸਾਨੂੰ ਸਾਰੇ ਇਨਸਾਫ ਦਵਾਇਆ ਜਾਵੇ, ਸਾਡਾ ਗਹਿਣਾ ਗੱਟਾ ਵਾਪਸ ਕੀਤਾ ਜਾਵੇ।
ਅਤੇ ਬਾਪੂ ਜੀ ਤੁਹਾਡੇ ਨਾਲ ਰਹਿੰਦੇ ਆ?
ਬਾਪੂ ਜੀ ਸਾਡੇ ਨਾਲ ਰਹਿੰਦੇ, ਉਹਨਾਂ ਨੂੰ ਭਾਈ ਰੋਟੀ ਪਾਣੀ ਕੁਛ ਨਹੀਂ, 8 ਸਾਲ ਹੋ ਗਏ ਉਹਨਾਂ ਟਿਫਨ ਲੱਗਾ ਹੋਇਆ ਬਾਹਰ, ਕੋਈ ਰੋਟੀ ਪਾਣੀ ਕੋਈ ਕੱਪੜਾ ਬਾਹਰੋਂ ਧਵਾਉਂਦੇ ਸਾਰਾ ਕੁਛ। 8 ਸਾਲ ਹੋ ਗਏ ਟਿਫਨ ਲੱਗਾ ਹੋਇਆ ਉਹਨਾਂ ਦਾ।
ਅਤੇ ਬਾਪੂ ਜੀ ਦਾ ਨਾਂ ਕੀ?
ਬਾਪੂ ਭਾਈ ਥੱਲੇ ਰਹਿੰਦੇ, ਅਸੀਂ ਉੱਪਰ ਰਹਿੰਦੇ ਹਾਂ। ਬਾਪੂ ਨੂੰ ਬਾਈ ਜਾਣ ਕੇ ਥੱਲੇ ਗਾਲਾਂ, ਉੱਪਰੋਂ ਹੀ ਗਾਲਾਂ ਕੱਢਣ ਲੱਗ ਪੈਂਦੀ, ਬਾਪੂ ਜਰਾ ਮਰ ਜਾਵੇ, ਇੱਦਾਂ ਹੋ ਜਾਵੇ। ਬਾਪੂ ਫੇਰ ਮੇਰੀ ਭੈਣ ਨੂੰ ਫੋਨ ਕਰ ਦਿੰਦੀ ਆ, ਭੈਣ ਨੂੰ ਗਾਲ, ਭੈਣ ਭਾਈ 8 ਸਾਲ ਹੋ ਗਏ ਘਰੇ ਨਹੀਂ ਆਈ, ਉਹਨੂੰ ਗਾਲਾਂ ਕੱਢਣ ਲੱਗ ਪੈਂਦੀ ਭੈਣਾਂ ਨੂੰ।
ਹਾਂ। ਅਤੇ ਬਾਪੂ ਜੀ ਦਾ ਕੀ ਨਾਮ ਆਪਣਾ?
ਪਰਮਜੀਤ ਸਿੰਘ ਆ ਭਾਈ।
ਆਪਣੀ ਕੋਈ ਸ਼ੋਪ ਵਗੈਰਾ ਵਾ?
ਹਾਂਜੀ ਭਾਜੀ, ਦੁੱਧ ਦਾ ਕੰਮ ਆ, ਘਰ ਦੇ ਵਿੱਚ ਹੀ ਹੈ।
ਠੀਕ, ਕਿੱਥੇ ਆ?
ਪਲਾਹੀ ਗੇਟ ਬਾਈ, ਘਰ ਦੇ ਵਿੱਚ ਹੀ।